ਇਹ ਤਾਂ ਬਈ ਜਿਹੜਾ ਸੀਟ ਤੇ ਬਹਿ ਗਿਆ ਉਹਦੀ ਆ।
ਉਹ ਕਿਵੇਂ?
ਬਈ ਇਹ ਕਾਗਜ਼ ਨਹੀਂ, ਕੋਈ ਪੱਤਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਕਿੱਕ ਸਿੱਕ ਮਾਰਦਾ ਹੋਵੇ ਬੰਦਾ, ਮਾੜਾ ਮੋਟਾ ਖੜਕਾ ਤਾਂ ਆਊਗਾ।
ਹਾਂ।
ਇਹਦਾ ਤਾਂ ਬਾਈ ਕੋਈ ਨਹੀਂ ਆਉਂਦਾ।
ਹਾਂ।
ਇਹ ਤਾਂ ਗੁੰਗੀ ਤੀਵੀਂ ਵਰਗੀ ਆ।
ਹਾਂ, ਜਿਹੜਾ ਲੈ ਗਿਆ।
ਬਾਂਹ ਮਰੋੜ ਕੇ, ਹਾਂ, ਢੂਈ ਨਾ ਲਾ ਲਈ ਤੇ ਉਹਦੀ ਹੋਈ ਆ। ਉਹ ਯਾਰ ਉਹ ਨੋਨੇ ਕਰਕੇ ਹਟ ਜਾਂਦੀ ਹੁੰਦੀ ਆ। ਹਾਂ। ਉਹ ਉੱਤੇ ਨਹੀਂ ਬੋਲਦੀ।
ਹਾਂ।
ਜੇ ਕੋਈ ਚੁਸਤ ਚਲਾਕ ਹੋਵੇ ਤਾਂ ਲੇਰ ਮਾਰੂ।
ਹਾਂ।
ਜਿਵੇਂ ਉਹਦੀ ਬਾਂਹ ਮਰੋੜ ਕੇ ਜਿਹੜਾ ਮਰਜ਼ੀ ਲੈ ਜਾ, ਜਿਹਦਾ ਧੱਕਾ ਉਹ ਲੈ ਜਾਂਦਾ।
ਹਾਂ।
ਉਹੀ ਗੱਲ ਇਹਦੀ ਲੈ। ਆ ਖੜੀ ਹੈ ਨਾ ਭੈਣ ਨਹੀਂ।
ਹਾਂ, ਹਾਂ।
ਲੈ। ਲੈ। ਕੀ ਇਹਦਾ ਕੋਈ ਲੱਲਾ ਨਹੀਂ, ਕੋਈ ਕੱਕਾ ਨਹੀਂ, ਕੋਈ ਚੀਕ ਚਿੰਘਾੜ ਮਾਰੀ ਜਾਣੀ। ਜਦੋਂ ਤੂੰ ਲਏਂਗਾ ਤੈਨੂੰ ਬਹੁਤ ਪਿਆਰ ਨਾਲ ਦੇਣਗੇ।
ਹਾਂ।
ਤੈਨੂੰ ਕਹਿਣਗੇ ਆਪਣੀ 600 ਯੂਨਿਟ ਮਾਫ ਆ।
ਹਾਂ।
ਤੇ ਇਹਦੇ 'ਚ ਕਿਹੜਾ ਤੇਲ ਪੈਂਦਾ? ਬਾਅਦ ਚ ਨਹੀਂ ਦੱਸਦੇ ਵੀ ਪ੍ਰਾਹੁਣੇ ਵੀ ਦੋ ਰੱਖਣੇ।
ਹਾਂ, ਹਾਂ, ਹਾਂ।
ਇੱਕ ਮਗਰ ਇੱਕ ਮੂਹਰੇ।
ਹਾਂ।
ਮੰਨ ਕੇ ਚੱਲ ਜਿਵੇਂ ਮੈਂ ਤਾਂ ਐਤਕੀ ਬਈ ਮਾਮਲੇ ਵਾਲੀ ਪੈਲੀ ਛੱਡ ਦੇਣੀ ਆ ਸੂਏ ਤੇ।
ਹਾਂ।
ਮੈਂ ਤਾਂ ਉੱਥੇ ਜੇ ਲਿਆ ਕਰਨੀ ਆ ਜਿੱਥੇ ਕਿਸੇ ਦੇ ਘਰੇ ਬਾਜ ਬੂਜ ਮਾਰਾਂ ਤੇ ਸੁਣ ਜੇ। ਆਪਦਾ ਰੋਟੀ ਵਾਲਾ ਡੱਬਾ ਭੁੱਲ ਜੀਂ, ਹੈਲਮਟ ਨਾ ਭੁੱਲੀਂ। ਕੋਈ ਪਤਾ ਨਹੀਂ ਬਾਈ ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ ਪਾਉਣੀ ਆ ਤੇ ਕਿੱਧਰੋਂ ਆਉਣੀ ਆ।
ਇਹ ਵੀ ਗੱਲ ਤੇਰੀ ਸਹੀ ਆ।
ਤੇ ਮੁੜ ਕੇ ਤਾਂ ਬਸ ਆਏਂ ਆ ਵੀ ਤੂੰ ਗੁਰਦੁਆਰੇ ਦੀ ਸਹੁੰ ਖਾ ਸਕਦਾ, ਇਹਦੇ ਉੱਤੇ ਕੋਈ ਨਹੀਂ।
ਜਾਂ ਵੀ ਪ੍ਰੂਫ ਨਹੀਂ ਕੋਈ।
ਨਾ, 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 ਨਾ। ਜੇ ਯਾਰ ਮੂਹਰਲਾ ਬੰਦਾ ਤੇਰੇ ਨਾਲ ਹੀ ਚੜ੍ਹ ਗਿਆ ਗੁਰਦੁਆਰੇ, ਉਹਨੇ ਕਹਿਣਾ ਸਹੁੰ ਹੀ ਖਾਣੀ ਆ, ਬਾਬਾ ਕਿਹੜਾ ਹੁਣੀ ਬੋਲਦਾ।
ਹਾਂ।
ਬਸ ਫਿਰ ਕੋਈ ਨਹੀਂ, ਕਾਲਾ ਮਾਲਾ ਹੀ ਆ।
ਸਕੂਟਰੀ ਗਈ।
ਸਕੂਟਰੀ ਗਈ। ਚੁੱਪ ਕਰਕੇ 45,000 ਕਰਾਵੇ ਜਮਾ।
ਹਾਂ।
7000 ਦੀ ਉੱਪਰ ਉੱਪਰ ਰੜਾ ਜਾਂਦੀ ਆ।
ਹਾਂ।
ਠੀਕ ਆ।
ਹਾਂ।
ਜਿੰਨਾ ਉਹਦਾ ਤੈਨੂੰ ਵਿਆਜ ਆਇਆ ਕਰਨਾ, ਉਨੀ ਤੇ ਤੇਲ ਤੇਰਾ ਪੂਰਾ ਹੋ ਜਾਇਆ ਕਰਨਾ, ਠੀਕ ਆ।
ਹਾਂ। ਹਾਂ।
ਨੰਬਰ 2 ਤੇ ਉਹ ਚੀਜ਼ ਦੀ ਤੈਨੂੰ ਸਹੂਲਤ ਆ, ਕਿਤੇ ਰਾਹ 'ਚ ਮੁੱਕ ਗਿਆ, ਤੂੰ ਫੋਨ ਲਾ ਕੇ ਕਹਿ ਤਾਂ ਦੇਂਗਾ ਵੀ ਤੇਲ ਦਾ ਅੱਧਾ ਫੜ ਲਿਓ, ਤੇਲ ਦਾ ਪੂਆ ਫੜ ਲਿਓ।
ਹੂੰ। ਹਾਂ।
ਇਹਦਾ ਤਾਂ ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਚਾਰਜਰ ਚੱਕ ਲਿਓ।
ਹਾਂ।
ਪੁੱਤਾਂ ਦੀ ਹੁੰਦੀ ਵੀ 8 ਘੰਟਿਆਂ 'ਚ ਚਾਰਜਰ ਕੇ ਚੱਲ ਮਾੜਾ ਕੁ ਸਰੀਰ ਹੋਊ, ਤੂੰ ਮੂਹਰਲੇ ਨੂੰ ਘੇਰ ਵੀ ਲਏਗਾ।
ਹਾਂ।
ਜੇ ਹੁਣ ਮੈਂ ਮੂਹਰਲੇ ਨੂੰ ਜਵਾੜੀ ਕੱਢੂ ਬਾਈ, ਨਾਲੇ ਤਾਂ ਚਪੇੜੇ ਖਾਊਂਗਾ।
ਸਹੀ ਗੱਲ ਆ। ਨਾਲੇ ਸਕੂਟਰੀ ਗਈ।
ਫੇਰ ਮੇਰਾ ਤਾਂ ਚੁੱਪ 'ਚ ਹੀ ਭਲਾ।
ਠੀਕ ਆ, ਠੀਕ।